ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਕੇ ਇੱਥੇ ਪਹੁੰਚ ਰਹੇ ਨੇ। ਹੁਣ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਫੁੱਲਾਂ ਦਾ ਗੁਲਦਸਤਾ ਭੇਂਟ ਕਰਕੇ ਮੁੱਖ ਮਹਿਮਾਨ ਜੀ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਨ। ਨਾਲ ਹੀ ਮੈਂ ਵਿਧਾਇਕ ਸ਼੍ਰੀਮਤੀ ਨਰਿੰਦਰ ਕੌਰ ਭਰਾਜ ਜੀ ਦਾ ਨੂੰ ਸੱਦਾ ਦੇਣਾ ਕਿ ਉਹ ਆ ਕੇ ਮੁੱਖ ਮਹਿਮਾਨ ਜੀ ਦਾ ਸਵਾਗਤ ਕਰਨ। Madam Narinder Kaur Bharaj, MLA Sangrur.
Punjab ਦੀ ਸ਼ਾਨ, ਪੰਜਾਬੀਆਂ ਦਾ ਮਾਣ, ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਸੰਗਰੂਰ ਪਹੁੰਚਣ ਤੇ ਜੀ ਆਇਆਂ ਕਹਿੰਦੀ ਹਾਂ। ਸੋ ਜਿੰਨੇ ਵੀ ਹਲਕੇ ਤੋਂ, ਇਲਾਕੇ ਤੋਂ ਸਾਡੇ ਮੋਹਤਬਰ ਸਾਥੀ ਪਹੁੰਚੇ ਆ, ਸਿਵਲ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਸਾਰਿਆਂ ਦਾ ਸਵਾਗਤ ਕਰਦੇ ਆ, ਜੀ ਆਇਆਂ ਕਹਿੰਦੇ ਆ। ਮੁੱਖ ਮੰਤਰੀ ਸਾਹਿਬ, ਇਸ ਸ਼ਾਨਦਾਰ ਆਡੀਟੋਰੀਅਮ ਲਈ ਜੋ ਸਵਾ ਚਾਰ ਕਰੋੜ ਦੀ ਲਾਗਤ ਦੇ ਨਾਲ ਬਣ ਕੇ ਤਿਆਰ ਹੋਇਆ, ਸਾਰੇ ਸੰਗਰੂਰ ਦੇ ਵੱਲੋਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜੀ, ਜੀ ਆਇਆਂ ਕਹਿੰਦੀ ਹਾਂ। ਸਰ, ਜਿੱਥੇ ਅੱਜ ਸਿੱਖਿਆ ਕ੍ਰਾਂਤੀ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਮੈਂ ਸਰ ਤੁਹਾਡਾ ਵਿਸ਼ੇਸ਼ ਤੌਰ ਤੇ ਸੰਗਰੂਰ ਵਾਲਿਆਂ ਦੇ ਵੱਲੋਂ ਜੋ ਤੁਸੀਂ ਇੱਕ ਨਿਡਰਤਾ ਦੇ ਨਾਲ, ਦਲੇਰੀ ਦੇ ਨਾਲ ਸਰ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਸਰ ਪਿੰਡਾਂ ਦੀਆਂ ਮਾਵਾਂ ਨੇ ਜਿਹੜੇ ਪਿੰਡਾਂ 'ਚੋਂ ਜਦੋਂ ਜਾਈਦਾ ਤਾਂ ਸਰ ਸਿਰ ਆ ਜਿਹੜਾ ਮਾਣ ਨਾਲ ਉੱਚਾ ਹੋ ਜਾਂਦਾ ਜਦੋਂ ਮਾਵਾਂ ਸਿਰ ਤੇ ਹੱਥ ਰੱਖ ਕੇ ਤੁਹਾਨੂੰ ਦੁਆਵਾਂ ਦਿੰਦੀਆਂ ਨੇ ਕਿ ਨਸ਼ਿਆਂ ਨੂੰ ਬੰਦ ਕਰਨ ਦੇ ਲਈ ਜੋ ਯੁੱਧ ਨਸ਼ਿਆਂ ਵਿਰੁੱਧ ਤੁਸੀਂ ਚਲਾਇਆ, ਸਰ ਪੰਜਾਬੀ ਸਰ ਤੁਹਾਡੇ ਵੱਲ ਅੱਖਾਂ ਟੱਡ ਕੇ ਦੇਖ ਰਹੇ ਤੇ ਉਹਨਾਂ ਨੂੰ ਬੜਾ ਮਾਣ ਹੈ। ਸਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਰਕਾਰ ਆ ਜਿਹੜਾ ਹੋਰ ਵੱਡੀਆਂ ਪ੍ਰਾਪਤੀਆਂ ਕਰੂ। ਸਰ ਤੁਹਾਡਾ ਸਮਾਂ ਜ਼ਿਆਦਾ ਨਹੀਂ ਲਵਾਂਗੇ ਕਿਉਂਕਿ ਤੁਹਾਡੇ ਰੁਝੇਵੇਂ ਨੇ। ਸੋ ਸਰ ਇੱਕ ਵਾਰ ਫੇਰ ਸਾਰੇ ਸੰਗਰੂਰ ਵਾਸੀਆਂ ਦੇ ਵੱਲੋਂ ਸਰ ਤੁਹਾਡਾ ਸਵਾਗਤ ਕਰਦੇ ਆ, ਜੀ ਆਇਆਂ ਕਹਿੰਦੇ, ਬਹੁਤ ਬਹੁਤ ਧੰਨਵਾਦ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਵਿਧਾਇਕ ਮੈਡਮ ਨਰਿੰਦਰ ਕੌਰ ਭਰਾਜ ਅਤੇ ਸਕੱਤਰ ਸਕੂਲ ਸਿੱਖਿਆ ਮੈਡਮ ਅਨੰਦਿਤਾ ਮਿੱਤਰਾ ਜੀ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ ਤੇ ਮੁੱਖ ਮਹਿਮਾਨ ਜੀ, ਜੋ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਉਹਨਾਂ ਦਾ ਸਨਮਾਨ ਕਰਨ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜੋ ਮੁਹਿੰਮ ਪੰਜਾਬ ਸਰਕਾਰ ਵੱਲੋਂ, ਮਾਨ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ, ਉਸੇ ਦੀ ਇੱਕ ਤਸਵੀਰ ਭੇਂਟ ਕਰਕੇ ਮੁੱਖ ਮੰਤਰੀ ਜੀ ਨੂੰ ਸਨਮਾਨਿਤ ਕਰਨ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ, ਪੰਜਾਬ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣ ਵਾਲੇ ਮਹਿਬੂਬ ਨੇਤਾ, ਮਹਿਬੂਬ ਪੰਜਾਬੀ, ਸਾਡੇ ਸਾਰਿਆਂ ਦੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਸੱਦਾ ਦੇਣਾ ਕਿ ਉਹ ਆ ਕੇ ਸਾਡੇ ਸਾਰਿਆਂ ਦੇ ਰੂਬਰੂ ਹੋਣ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਜਿੰਨੇ ਵੀ ਇੱਥੇ ਆਫੀਸਰ ਸਾਹਿਬਾਨ, ਜਿੰਨੇ ਵੀ ਡਾਈਟ ਦੇ ਮੁਲਾਜ਼ਮ ਸਾਹਿਬਾਨ, ਸਟੂਡੈਂਟ, ਜਿੰਨੇ ਤਾਦਾਦ ਦੇ ਵਿੱਚ ਤੁਸੀਂ ਪਹੁੰਚੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਕੂਲ ਆਫ ਐਮੀਨੈਂਸ ਦਾ ਵੀ ਉਦਘਾਟਨ ਕਰਕੇ ਆਇਆ ਮੈਂ ਛਾਜਲੀ। ਡਾਈਟ ਦੇ ਵਿੱਚ ਤਾਂ ਪਹਿਲਾਂ ਹੀ ਅੱਛੀਆਂ ਸਹੂਲਤਾਂ ਸੀ, ਪਰ ਇਹਨੂੰ ਹੋਰ ਅਪਡੇਟ ਕਰਨ ਲੱਗੇ ਹੋਏ ਆ। ਇਹ ਜਿਹੜਾ ਐਡੀਟੋਰੀਅਮ ਹੈ, ਇੱਥੇ ਬਹੁਤ ਸਾਰੇ ਬੱਚਿਆਂ ਨੂੰ ਮੌਕਾ ਮਿਲੂਗਾ ਆਪਣੀ ਕਲਾ ਦਿਖਾਉਣ ਦਾ, ਕਿਸੇ ਨੂੰ ਭਾਸ਼ਣ ਕਲਾ ਦਾ, ਕਿਸੇ ਨੂੰ ਕਵਿਤਾ ਉਚਾਰਨ ਦਾ, ਕਿਸੇ ਨੂੰ ਪਰ ਪ੍ਰਮਾਤਮਾ ਨੇ ਜੋ ਵੀ ਬਖਸ਼ੀ ਹੈ, ਕਿਸੇ ਨੂੰ ਫਨ ਬਖਸ਼ਿਆ, ਉਹ ਇੱਥੇ ਸਟੇਜ ਤੇ ਦਿਖਾਉਣ ਦਾ ਮੌਕਾ ਮਿਲੂਗਾ। ਆਪਣੇ ਇਹ ਬੜੀ ਘਾਟ ਹੈ। ਜਦੋਂ ਬਾਹਰਲੇ ਮੁਲਕਾਂ 'ਚ ਜਾਈਦਾ ਸੀਗਾ ਸ਼ੋਅ ਵਗੈਰਾ ਕਰਨ, ਤਾਂ ਉਹਨਾਂ ਨੂੰ ਪੁੱਛਦਾ ਸੀ ਸ਼ੋਅ ਕਿੱਥੇ ਆ? ਉਹ ਕਹਿੰਦੇ ਜੀ ਸਕੂਲ ਦਾ ਐਡੀਟੋਰੀਅਮ ਹੈ। ਅੱਜ ਕੱਲ੍ਹ ਸਕੂਲ 'ਚ ਐਡੀਟੋਰੀਅਮ? ਹਾਂਜੀ, ਸਰੀ ਦੇ ਵਿੱਚ ਹੈ ਜੀ, ਐਬਸਫੋਰਡ 'ਚ ਹੈ ਜੀ, ਲੈਂਗਲੀ ਹੈ ਜੀ, ਟੋਰਾਂਟੋ 'ਚ ਹੈ ਜੀ, ਵਿਨੀਪੈਗ 'ਚ ਹੈ ਜੀ, ਮੈਲਬਨ 'ਚ ਹੈ, ਸਿਡਨੀ 'ਚ ਹੈ, ਕੈਨਬਰਾ 'ਚ ਹੈ। ਸਕੂਲਾਂ 'ਚ ਬਹੁਤ ਵਧੀਆ ਐਡੀਟੋਰੀਅਮ ਨੇ। ਉਹ ਸੋਚਦੇ ਸਾਡੇ ਸਕੂਲਾਂ 'ਚ ਕਿਉਂ ਨਹੀਂ ਹੈਗੇ ਫਿਰ ਇਹ? ਸਾਨੂੰ ਤਾਂ ਬਾਹਰ ਹੀ ਬਿਠਾ ਕੇ ਪੀਟੀ ਕਰਾ ਦਿੰਦੇ ਆ, ਸਾਨੂੰ ਤਾਂ ਧੁੱਪੇ ਹੀ ਬਿਠਾਈ ਰੱਖਦੇ ਸੀ, ਉੱਥੇ ਹੀ ਸੰਬੋਧਨ ਕਰੋ, ਉੱਥੇ ਹੀ ਜੇ ਕੁਛ ਆਉਂਦਾ ਤਾਂ ਕਰੋ, ਨਹੀਂ ਤਾਂ ਫਿਰ ਨਾ ਕਰੋ, ਕਿਉਂਕਿ ਇਨਫਰਾਸਟ੍ਰਕਚਰ ਨਹੀਂ ਹੈਗਾ ਸੀ ਆਪਣੇ ਕੋਲੇ। ਹੁਣ ਇੱਥੇ ਜਿਹੜੇ ਬੱਚੇ ਆਉਣਗੇ, ਪਿੱਛੇ ਗ੍ਰੀਨ ਰੂਮ ਬਣੇ ਨੇ ਤਿਆਰੀ ਵਾਸਤੇ, ਉਹਨਾਂ ਦੀ ਆਰਟ ਨੂੰ ਬਹੁਤ ਉੱਪਰ। ਚੰਡੀਗੜ੍ਹ ਜਾਂਦੇ ਹੁੰਦੇ ਸੀਗੇ ਟੈਗੋਰ ਥੀਏਟਰ 'ਚ, ਮੈਂ ਲੱਗਦਾ ਸੀ ਯਾਰ ਆਹ ਤਾਂ ਕਮਾਲ ਚੀਜ਼ ਹੈ ਯਾਰ, ਦੁੱਗਣਾ ਤਿੱਗਣਾ ਹੌਸਲਾ ਮਿਲ ਜਾਂਦਾ। ਮਤਲਬ ਇੱਥੇ ਬਹਿ ਕੇ ਤੁਹਾਡੇ ਸਕੂਲ ਦੀ ਕਨਵੋਕੇਸ਼ਨ ਵੀ ਹੋਊਗੀ, ਬੱਚਿਆਂ ਨੂੰ ਬਹੁਤ ਸਾਰੇ ਵਿਜ਼ਿਟਿੰਗ ਪ੍ਰੋਫੈਸਰ ਆਉਣਗੇ, ਉਹ ਇੱਥੇ ਬੱਚਿਆਂ ਨੂੰ ਸੰਬੋਧਨ ਕਰਨਗੇ, ਬੱਚੇ ਸਵਾਲ ਪੁੱਛਣਗੇ, ਤਾਂ ਇੱਕ ਮਾਹੌਲ ਮਿਲੂਗਾ।
ਨਹੀਂ ਤਾਂ ਆਪਾਂ ਨੂੰ ਤਾਂ ਸੰਗਰੂਰ ਵਾਲਿਆਂ ਨੂੰ ਕਹਿੰਦੇ ਸੀ ਇਹ ਤਾਂ ਮਤਲਬ ਪਛੜੇ ਹੋਏ ਨੇ, ਪਰ ਐਸਾ ਸੰਗਰੂਰ ਵਾਲਿਆਂ ਨੇ ਪਾਸਾ ਪਲਟਿਆ। ਉਹ ਨਾ ਫੌਜ ਦੇ ਵਿੱਚ ਜਦੋਂ ਪਰੇਡ ਹੁੰਦੀ ਹੈ, ਜਦੋਂ ਆਪਾਂ ਦੇਖਦੇ ਹਾਂ, ਆਪਾਂ ਵੀ ਦੇਖਦੇ ਹਾਂ ਛੱਬੀ ਜਨਵਰੀ ਨੂੰ ਜਾਂ ਪੰਦਰਾਂ ਅਗਸਤ ਨੂੰ, ਜਿਹੜਾ ਸਭ ਤੋਂ ਪਿੱਛੇ ਹੁੰਦਾ ਆਪਾਂ ਉਹ ਤੇ ਤਰਸ ਕਰਦੇ ਹਾਂ ਵੀ ਇਹ ਜਿਹੜਾ ਮੇਨ ਹੈ ਉਹ ਤਾਂ ਮੂਹਰੇ ਲਾਇਆ ਹੋਇਆ ਇਹਨਾਂ ਨੇ, ਸਭ ਤੋਂ ਪਿੱਛੇ ਵਾਲਾ ਤਾਂ ਵਿਚਾਰਾ ਉਹੀ ਐ ਜੇ ਕਰਦਾ ਫਿਰਦਾ ਵੀ ਬੰਦੇ ਹੀ ਪੂਰੇ ਕੀਤੇ ਤਾਂ। ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ। ਉਹ ਪਿੱਛੇ ਮੁੜਿਆ, ਜਿਹੜਾ ਸਭ ਤੋਂ ਪਿੱਛੇ ਵਾਲਾ ਹੁੰਦਾ ਸਭ ਤੋਂ ਮੂਹਰੇ ਹੋ ਜਾਂਦਾ ਜੀ। ਆਹੀ ਸੰਗਰੂਰ ਨਾਲ ਹੋਇਆ ਜੀ। ਪਹਿਲਾਂ ਆਪਾਂ ਨੂੰ ਸਭ ਤੋਂ ਪਿੱਛੇ ਕਹਿੰਦੇ ਸੀ, ਐਸਾ ਦੋ ਹਜ਼ਾਰ ਬਾਈ ਚ ਪਲਟਾ ਮਾਰਿਆ, ਹੁਣ ਸਭ ਤੋਂ ਅੱਗੇ ਆਪਾਂ। ਹੁਣ ਇੱਧਰ ਨੂੰ ਆਉਂਦੇ ਸਾਰੇ ਸੰਗਰੂਰ ਵਾਲਿਆਂ ਨੂੰ ਮਿਲਣ ਵੀ ਸੰਗਰੂਰ ਵਾਲੇ, ਅੱਛਾ ਯਾਰ ਕਮਾਲ ਹੈ। ਮੈਂ ਤੁਹਾਨੂੰ ਕਿਹਾ ਸੀ ਵੀ ਤੁਹਾਨੂੰ ਮਿਲਣ ਆਇਆ ਕਰਨਗੇ ਲੋਕ, ਵੀ ਤੁਹਾਨੂੰ ਮਿਲਣ ਆਇਆ ਕਰਨਗੇ, ਇਹ ਨੇ ਓਏ, ਇਹਨਾਂ ਨੇ ਪਲਟਿਆ ਪਾਸਾ, ਹਾਂ ਪਾਸਾ ਪਲਟੇ। ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣ ਆਇਆ, ਮੈਂ ਕੋਈ ਸਾਨ ਕਰਨ ਨਹੀਂ ਆਇਆ। ਤੁਹਾਡਾ ਪੈਸਾ ਤੁਹਾਡੇ ਤੇ ਲਾਇਆ, ਨਾ ਮੇਰੇ ਕੋਲ ਕੋਈ ਮਸ਼ੀਨ ਹੈ ਪੈਸੇ ਵਾਲੀ, ਨਾ ਮੇਰਾ ਇਸ ਐਡੀਟੋਰੀਅਮ 'ਚ ਕੋਈ ਹਿੱਸਾ ਹੈ। ਹਿੱਸਾ ਤੁਹਾਡਾ ਹੈ, ਤੁਹਾਡੇ ਬੱਚਿਆਂ ਦਾ, ਉਹ ਤਰੱਕੀਆਂ ਕਰਨ, ਮੈਨੂੰ ਖੁਸ਼ੀ ਹੋਊਗੀ। ਸੋ ਚਾਰ ਸੌ ਸੀਟਾਂ ਦਾ ਇਹ ਜਿਹੜਾ ਐਡੀਟੋਰੀਅਮ ਹੈ, ਚਾਲੀ ਏਸੀ ਲੱਗੇ ਨੇ। ਉੱਨੀ ਸੌ ਤਰਾਨਵੇਂ 'ਚ ਇਸ ਸੰਸਥਾ ਦੀ ਸਥਾਪਨਾ ਹੋਈ ਸੀ, ਉੱਨੀ ਸੌ ਤਰਾਨਵੇਂ 'ਚ, ਯਾਨੀ ਕਿ ਸਮਝ ਲਓ ਬੱਤੀ ਸਾਲ ਪਹਿਲਾਂ। ਤਾਂ ਬਾਈ ਡਾਈਟ ਸੰਸਥਾਵਾਂ ਨੇ ਪੰਜਾਬ 'ਚ, ਸਤਾਰਾਂ ਚੱਲ ਰਹੀਆਂ ਨੇ। ਤਰਨਤਾਰਨ, ਬਰਨਾਲਾ, ਪਠਾਨਕੋਟ, ਫਾਜ਼ਿਲਕਾ ਤੇ ਮੋਹਾਲੀ ਵਾਲੀਆਂ ਜਿਹੜੀਆਂ ਨੇ ਉਹ ਪ੍ਰੀ ਸਰਵਿਸ ਟ੍ਰੇਨਿੰਗ ਕੋਰਸ ਵਾਸਤੇ ਉਹਨਾਂ ਦਾ ਕਰ ਰਹੇ ਹਾਂ, ਪਰ ਉਹ ਪ੍ਰਕਿਰਿਆ ਦੇ ਅਧੀਨ ਨੇ। ਸੋ ਸੰਗਰੂਰ ਦੇ ਵਿੱਚ ਇਸ ਤਰ੍ਹਾਂ ਦਾ ਆਡੀਟੋਰੀਅਮ, ਛੋਟੇ ਛੋਟੇ ਫੰਕਸ਼ਨ, ਕੋਈ ਕਿਸੇ ਬਿਜ਼ਨਸ ਵਾਲਿਆਂ ਨੇ ਕੋਈ ਆਪਣੀ ਕੋਈ ਨੁਮਾਇਸ਼ ਲਾਉਣੀ ਹੈ, ਪ੍ਰਦਰਸ਼ਨੀ ਲਾਉਣੀ ਹੈ, ਉਹਦੇ ਵਾਸਤੇ। ਨਹੀਂ ਤਾਂ ਆਪਾਂ ਨੂੰ ਮੈਰਿਜ ਪੈਲੇਸ ਟਾਈਪ ਕੰਮ ਕਰਨਾ ਪੈਂਦਾ, ਉੱਥੇ ਆਵਾਜ਼ ਦੀ ਬਹੁਤ ਪ੍ਰੋਬਲਮ ਹੁੰਦੀ ਹੈ, ਉੱਥੇ ਆਵਾਜ਼ ਸਮਝ ਨਹੀਂ ਆਉਂਦੀ। ਇਹ ਬਕਾਇਦਾ ਤੌਰ ਤੇ ਸਾਊਂਡ ਪ੍ਰੂਫ ਬਣਾਇਆ ਗਿਆ। ਮੇਰੀ ਆਵਾਜ਼ ਤੁਹਾਨੂੰ ਸਮਝ ਆ ਰਹੀ ਹੈ ਨਾ? ਸਾਰਿਆਂ ਨੂੰ ਸਮਝ ਆ ਰਹੀ ਹੈ ਨਾ? ਇਹ ਸਾਊਂਡ ਪ੍ਰੂਫ ਹੈ, ਸਟੂਡੀਓ ਵਾਲਾ ਮਟੀਰੀਅਲ ਲਾਇਆ ਹੈ।
ਸੋ ਸੰਗਰੂਰ ਜ਼ਿਲ੍ਹੇ ਨੇ ਬੜੇ ਵੱਡੇ ਵੱਡੇ ਕਲਾਕਾਰ ਪੈਦਾ ਕੀਤੇ ਨੇ ਤੇ ਇੱਥੇ ਵੀ ਪਰਫਾਰਮੈਂਸਸ ਹੋਣਗੀਆਂ। ਆ ਸਟੇਜ ਬਹੁਤ ਵੱਡੀ ਹੈ, ਇੱਥੇ ਵੀ ਨਾਟਕ ਖੇਡੇ ਜਾਣਗੇ, ਇੱਥੇ ਵੀ ਕਲਾ ਦਾ ਪ੍ਰਦਰਸ਼ਨ ਹੋਊਗਾ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਗੁੱਡ ਲੱਕ ਕਹਿਣਾ ਕਿ ਆ ਬੱਚੇ ਬੱਚੀਆਂ ਇਹੀ ਇੱਥੇ ਕੱਲ੍ਹ ਨੂੰ ਸਟੇਜ ਤੇ ਹੋਣਗੀਆਂ, ਕੌਨਫੀਡੈਂਸ ਬਣੂਗਾ, ਇਹੀ ਕੱਲ੍ਹ ਨੂੰ ਬੜੇ ਬੜੇ ਲੀਡਰ ਬਣਨਗੀਆਂ, ਬੜੇ ਬੜੇ ਵਕੀਲ ਬਣਨਗੇ ਇਹਨਾਂ ਚੋਂ ਹੀ, ਬੜੇ ਬੜੇ ਜੱਜ ਬਣਨਗੇ। ਹੋ ਸਕਦਾ ਅਗਲੇ ਮੰਤਰੀ ਮੰਡਲ 'ਚ ਤੁਹਾਡੇ ਚੋਂ ਇੱਕ ਅੱਧਾ ਇੱਥੇ ਬੈਠਾ ਹੋਵੇ, ਕੀ ਪਤਾ ਲੱਗਦਾ ਵਕਤ ਦਾ ਜੀ, ਸੰਗਰੂਰ ਵਾਲੇ ਨੇ ਕੀ ਪਤਾ ਕਿਹਨੂੰ ਚੁਣ ਲੈਣ। ਸੋ ਕੌਨਫੀਡੈਂਸ ਰੱਖੋ, ਦ੍ਰਿੜ ਇਰਾਦੇ ਰੱਖੋ ਕਾਮਯਾਬੀ ਦੇ। ਟੀਚਰ ਤੁਹਾਡੇ ਕੋਲੇ ਬਹੁਤ ਵਧੀਆ ਨੇ, ਤੁਹਾਡੀ ਮਿਹਨਤ ਤੇ ਮੈਨੂੰ ਕੋਈ ਸ਼ੱਕ ਨਹੀਂ। ਮਾਪਿਆਂ ਨੇ ਤੁਹਾਨੂੰ ਮੌਕਾ ਦੇਤਾ ਕਿ ਬੇਟਾ ਉਡਾਰੀਆਂ ਮਾਰੋ, ਮਾਪਿਆਂ ਦਾ ਨਾਮ ਉੱਚਾ ਕਰੋ। ਫਸਟ ਆਉਂਗੀਆਂ, ਫਸਟ ਆਉਂਗੇ ਤਾਂ ਮਾਪਿਆਂ ਦਾ ਮਾਣ ਵੱਧਦਾ, ਪਰ ਉਹਦੇ ਵਾਸਤੇ ਮਾਹੌਲ ਦੇਣਾ ਉਹ ਸਾਡਾ ਕੰਮ ਹੈ, ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਬਹੁਤ ਸਿਆਣੇ ਸਿਆਣੇ ਬੰਦੇ ਮੇਰੇ ਸੰਗਰੂਰ ਜ਼ਿਲ੍ਹੇ ਦੇ ਦੋਸਤ ਮਿੱਤਰ ਬੈਠੇ ਨੇ, ਮੈਂ ਜਾਣਦਾ ਬਹੁਤਿਆਂ ਨੂੰ ਤਾਂ ਮੈਂ ਜਾਣਦਾ, ਮੀਡੀਆ ਵਾਲੇ ਸੱਜਣ ਬੈਠੇ ਨੇ, ਕਿਉਂਕਿ ਇੱਥੋਂ ਹੀ ਦੋ ਹਜ਼ਾਰ ਚੌਦਾਂ 'ਚ ਬੂਟਾ ਲੱਗਿਆ ਸੀ, ਫਿਰ ਉੱਨੀ 'ਚ ਬੂਟਾ ਲੱਗਿਆ, ਬਾਈ 'ਚ ਤਾਂ ਫਿਰ ਪਿੱਪਲ ਹੀ ਗੱਡਤਾ ਤੁਸੀਂ ਇੱਕ। ਤੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ, ਮੁਬਾਰਕ ਵੀ ਦਿੰਦਾ, ਔਰ ਮੈਨੂੰ ਉਮੀਦ ਹੈ ਕਿ ਇਸ ਆਡੀਟੋਰੀਅਮ ਨਾਲ ਤੁਹਾਡੇ ਕੌਨਫੀਡੈਂਸ ਬਹਾਲ ਕਰਨ 'ਚ ਬਹੁਤ ਤੁਹਾਨੂੰ ਬਲ ਮਿਲੂਗਾ। ਇੱਥੇ ਲੈਕਚਰ ਦੇ ਮੁਕਾਬਲੇ ਵੀ ਹੋਣਗੇ, ਇੱਥੇ ਹੋਰ ਸਾਰੀਆਂ ਪੜ੍ਹਾਈ ਦੀਆਂ ਗੱਲਾਂ ਵੀ ਹੋਣਗੀਆਂ। ਸੋ ਬਹੁਤ ਬਹੁਤ ਸਾਰਿਆਂ ਨੂੰ ਬਹੁਤ ਮੁਬਾਰਕ। ਮੈਂ ਕੋਈ ਰਾਜਨੀਤਿਕ ਗੱਲ ਸਕੂਲਾਂ 'ਚ ਜਾ ਕੇ ਕਰਦਾ ਨਹੀਂ, ਕਿਉਂਕਿ ਵਿੱਦਿਆ ਦਾ ਮੰਦਰ ਹੈ। ਤੇ ਪੱਤਰਕਾਰ ਵੀਰ ਬੈਠੇ ਨੇ, ਮੈਂ ਕਰ ਹੀ ਆਇਆ ਆਲਮੋਸਟ ਸਾਰੇ। ਲਾਲੀ ਬੈਠਾ ਹੈ, ਕੀਰਤੀ ਬੈਠਾ ਹੈ, ਜਨਾਬ ਜੀ ਬੈਠੇ ਸਾਰੇ। ਉਹ ਮੈਂ ਛਾਜਲੀ ਬੋਲ ਹੀ ਆਇਆ, ਤੇ ਮੈਂ ਬਹੁਤਾ ਜ਼ਿਆਦਾ ਬੋਲਦਾ ਵੀ ਨਹੀਂ, ਬੋਲੀ ਤਾਂ ਉਹੀ ਜਾਂਦੇ ਆ, ਕੀ ਕਰੀਏ ਹੁਣ। ਕੋਈ ਕਹਿੰਦਾ ਪੰਜਾਹ ਬੰਬ ਆਏ ਪਏ ਨੇ, ਬੱਤੀ ਹਜੇ ਪਏ ਨੇ, ਅਠਾਰਾਂ ਚੱਲ ਗਏ। ਆ ਮੈਂ ਅਸੀਂ ਕਿਹਾ ਜੀ ਦੱਸੋ ਕਿੱਥੇ ਨੇ, ਕਹਿੰਦੇ ਇਹ ਨਹੀਂ ਦੱਸ ਸਕਦੇ ਅਸੀਂ। ਸਾਨੂੰ ਦਹਿਸ਼ਤ ਪਾਉਣੀ ਚਾਹੁੰਦੇ ਯਾਰ, ਸਾਨੂੰ ਡਰਾਉਣਾ ਚਾਹੁੰਦੇ ਤੁਸੀਂ।
ਬਸ ਆਹੀ ਪੰਗਾ ਹੈ ਵੀ ਆਮ ਘਰਾਂ ਦਾ ਮੁੰਡਾ, ਸਤੌਜ ਪਿੰਡ ਦਾ, ਮਹਿੰਦਰ ਮੱਟ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ, ਬਸ ਆਹ ਪੰਗਾ, ਬਸ ਹੋਰ ਕੋਈ ਪੰਗਾ ਨਹੀਂ। ਪਹਿਲਾਂ ਉਹਨਾਂ ਦੀ ਇਹੀ ਟੀਵੀ ਚੈਨਲ ਮੈਨੂੰ ਕਹਿੰਦੇ ਸੀ ਕਾਮੇਡੀ ਕਿੰਗ ਭਗਵੰਤ ਮਾਨ, ਹੁਣ ਉਸੇ ਟੀਵੀ ਤੇ ਆ ਜਾਂ ਕਹਿੰਦੇ ਬੰਦਾ ਬਹੁਤ ਮਾੜਾ, ਬਹੁਤ ਮਾੜਾ ਬੰਦਾ ਬਈ। ਕਿਉਂਕਿ ਪਹਿਲਾਂ ਮੈਂ ਇਹਨਾਂ ਦੀ ਕੁਰਸੀਆਂ ਨੂੰ ਖਤਰਾ ਨਹੀਂ ਸੀ, ਹੁਣ ਇਹਨਾਂ ਨੇ ਕੁਰਸੀਆਂ ਖੋਹ ਲਈਆਂ, ਹੁਣ ਉਹ ਤਾਂ ਕਰਕੇ ਨਾ ਗਾਲਾਂ ਕੱਢੀ ਜਾਂਦੇ ਰਹਿੰਦੇ, ਨਿੰਦਿਆ ਕਰੀ ਜਾਂਦੇ, ਕਰੀ ਜਾਂਦੇ। ਆਪਾਂ ਨੂੰ ਕੀ, ਆਪਾਂ ਤਾਂ ਕੰਮ ਕਰਨਾ ਪੋਜ਼ਿਟਿਵ। ਜਦੋਂ ਸੰਗਰੂਰ ਆਉਂਦੇ ਹਾਂ ਨਵੀਂ ਊਰਜਾ ਮਿਲਦੀ ਹੈ। ਕੁੜੀ ਭਾਵੇਂ ਜਿੰਨੇ ਮਰਜ਼ੀ ਵੱਡੇ ਘਰੇ ਵਿਆਹੀ ਜਾਵੇ, ਉਹਦੀ ਇੱਕੋ ਹੀ ਤਮੰਨਾ ਹੁੰਦੀ ਹੈ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਸੰਗਰੂਰ ਮੇਰੇ ਪੇਕੇ ਨੇ, ਜਦੋਂ ਸੰਗਰੂਰ ਆਉਂਦੇ ਹਾਂ ਤਾਂ ਠੰਡੀਆਂ ਹਵਾਵਾਂ ਦੇ ਬੁੱਲੇ ਹੀ ਆਉਂਦੇ ਰਹਿਣ। ਤਰੱਕੀਆਂ ਕਰੋ। लोगों को अक्सर कहते सुना है, जिंदा रहे तो फिर मिलेंगे, इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਜੀ। ਹੁਣ ਮੈਂ ਇਸ ਸ਼ਾਨਦਾਰ ਇਮਾਰਤ ਬਣਾਉਣ ਲਈ ਅਤੇ ਹੋਰ ਸਕੂਲ ਸਿੱਖਿਆ ਦੇ ਖੇਤਰ ਵਿੱਚ ਜੋ ਗਤੀਵਿਧੀਆਂ ਆਪ ਜੀ ਦੀ ਸਰਕਾਰ ਵੱਲੋਂ ਕੀਤੀਆਂ ਗਈਆਂ ਹਨ, ਉਹਨਾਂ ਦਾ ਧੰਨਵਾਦ ਕਰਨ ਲਈ director S C E R T madam Amarinder Kaur Brar ਨੂੰ ਬੇਨਤੀ ਕਰਦਾ ਕਿ ਉਹ ਆ ਕੇ ਮੁੱਖ ਮਹਿਮਾਨ ਜੀ ਦਾ ਅਤੇ ਬਾਕੀ ਹਾਜ਼ਰੀਨ ਦਾ ਧੰਨਵਾਦ ਕਰਨ। ਮੈਡਮ ਅਮਰਿੰਦਰ ਕੌਰ ਬਰਾੜ।
ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਕੀਤੇ ਜਾ ਰਹੇ ਸਮੂਹ ਵਿਕਾਸ ਕਾਰਜਾਂ ਅਤੇ ਸਕੂਲੀ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਕੀਤੀਆਂ ਜਾ ਰਹੀਆਂ ਪੰਜਾਬ ਸਰਕਾਰ ਦੀਆਂ ਗਤੀਵਿਧੀਆਂ ਲਈ ਅਸੀਂ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਿੱਖਿਆ ਵਿਭਾਗ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਡਾਇਟ ਸੰਗਰੂਰ ਦੇ ਇਸ ਸ਼ਾਨਦਾਰ ਆਡੀਟੋਰੀਅਮ ਨੂੰ ਜ਼ਿਲ੍ਹੇ ਨੂੰ ਸਮਰਪਿਤ ਕਰਨ ਲਈ ਵਿਸ਼ੇਸ਼ ਤੌਰ ਤੇ ਆਪਣਾ ਸਮਾਂ ਕੱਢਣ ਦੇ ਲਈ ਅਸੀਂ ਵਿਭਾਗ ਵੱਲੋਂ ਸਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਸ ਫੰਕਸ਼ਨ ਵਿੱਚ ਉਚੇਚੇ ਤੌਰ ਤੇ ਪਹੁੰਚੇ ਸਟੇਜ ਉੱਤੇ ਅਤੇ ਹਾਲ ਵਿੱਚ ਬਿਰਾਜਮਾਨ ਪਤਵੰਤੇ ਸੱਜਣਾ ਦਾ ਸਿੱਖਿਆ ਵਿਭਾਗ ਵੱਲੋਂ ਤਹਿ ਦਿਲੋਂ ਧੰਨਵਾਦ। ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰ ਰਹੇ ਇਸ ਜ਼ਿਲ੍ਹੇ ਦੇ ਸਮੂਹ ਪ੍ਰਸ਼ਾਸਨਿਕ ਅਧਿਕਾਰੀ, ਸਾਡੇ ਸਮੂਹ ਟੀਚਰ ਸਹਿਬਾਨ, ਡਾਇਟ ਦੀ ਫੈਕਲਟੀ ਅਤੇ ਡਾਇਟ ਦੇ ਸਟੂਡੈਂਟਸ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਅੰਤ ਵਿੱਚ ਮੈਂ ਪ੍ਰੋਗਰਾਮ ਦੀ ਪ੍ਰੈਸ ਕਵਰੇਜ ਕਰਨ ਲਈ ਪਹੁੰਚੇ ਸਮੂਹ ਮੀਡੀਆ ਕਰਮੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you so much.
ਹੁਣ ਮੈਂ ਸਮਾਗਮ ਦੇ ਵਿੱਚ ਹਾਜ਼ਰੀਨ ਨੂੰ ਬੇਨਤੀ ਕਰਦਾ ਕਿ ਉਹ ਰਾਸ਼ਟਰੀ ਗਾਨ ਦੇ ਸਨਮਾਨ ਦੇ ਲਈ ਖੜੇ ਹੋ ਜਾਣ ਤੇ ਰਾਸ਼ਟਰੀ ਗਾਨ ਦੀ ਅੰਤਿਮ ਰਸਮ ਹੈ ਜੀ। ਰਾਸ਼ਟਰੀ ਗਾਨ ਪਲੇ ਕੀਤਾ ਜਾਵੇ ਜੀ।
जनगण मन अधिनायक जय हे भारत भाग्य विधाता। पंजाब सिंध गुजरात मराठा द्राविड उत्कल बंगा। विंध्य हिमाचल यमुना गंगा उच्चल जलधि तरंगा। तव शुभ नामे जागे, तव शुभ आशीष मागे, गाहे तव जय गाथा। जनगण मंगलदायक जय हे भारत भाग्य विधाता। जय हे जय हे जय हे जय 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 हे।
ਸੋ ਅਸੀਂ ਵੀ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਅਤੇ ਸਕੂਲ ਸਿੱਖਿਆ ਵਿਭਾਗ ਵੱਲੋਂ ਆਪ ਸਭ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।